ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। Punjab Police ਦੇ B P T ਦੇ ਐਗਜ਼ਾਮ ਦੇ ਲਈ, ਚਾਹੇ ਡਿਸਟ੍ਰਿਕਟ ਕੇਡਰ ਹੋਵੇ, ਚਾਹੇ ਆਰਮਡ ਕੇਡਰ ਹੋਵੇ, ਜੇਕਰ ਉਸਦਾ ਤੁਸੀਂ ਫੁੱਲ ਕੋਰਸ ਲੈਣਾ ਹੈ, ਚਾਹੇ ਤੁਸੀਂ ਉਸਦੇ ਪੀ ਡੀ ਐਫਸ ਨੋਟ ਲੈਣੇ ਹਨ ਜਾਂ ਫਿਰ ਮੌਕ ਟੈਸਟ ਲੈਣੇ ਹਨ, ਸਾਰੇ ਕਾਸੇ ਦੇ ਲਈ ਤੁਸੀਂ ਸਾਨੂੰ WhatsApp ਕਰ ਸਕਦੇ ਹੋ ਨੱਬੇ ਚਾਰ ਸੌ ਅਠਾਰਾਂ ਪੰਦਰਾਂ ਦੋ ਸੌ ਬਹੱਤਰ। ਅੱਜ ਦੀ ਵੀਡੀਓ 'ਚ ਹੁਣ ਆਪਾਂ B N S ਦੋ ਸੌ ਛਿਆਹਠ ਸ਼ੁਰੂ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਦੇਖੋ B N S ਦੋ ਸੌ ਛਿਆਹਠ। B N S ਦੋ ਸੌ ਛਿਆਹਠ ਕੀ ਹੈ? ਸਜ਼ਾ ਤੋਂ ਮਾਫੀ ਦੀ ਸ਼ਰਤ ਦੇ ਖਿਲਾਫ ਵਰਜੀ, ਠੀਕ ਹੈ। ਇਹ ਤੁਸੀਂ ਪਹਿਲੀ ਵਾਰ ਪੜ੍ਹ ਰਹੇ ਹੋ, ਤੁਹਾਨੂੰ ਇੱਕ ਐਗਜ਼ਾਮਪਲ ਲੈ ਕੇ ਦੱਸ ਦੇਣਾ ਕੀ ਚੀਜ਼ ਹੈ। ਪਹਿਲਾਂ ਆਪਾਂ ਥੋੜ੍ਹਾ ਦੇਖ ਲੈਂਦੇ ਹਾਂ ਕੀ ਲਿਖਿਆ ਵਿੱਚ। ਜਿਸ ਨੇ ਸਜ਼ਾ ਦੀ ਮਾਫੀ ਲਈ ਕੋਈ ਸ਼ਰਤ ਮਨਜ਼ੂਰ ਕੀਤੀ ਹੋਵੇ, ਜਾਣਬੁੱਝ ਕੇ ਉਹ ਸਜ਼ਾ ਮਾਫੀ ਦੀ ਕਿਸੇ ਸ਼ਰਤ ਦੇ ਖਿਲਾਫ ਵਰਜੀ ਕਰੇਗਾ, ਠੀਕ ਹੈ। ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਮੰਨ ਲਓ ਇੱਥੇ ਇੱਕ ਏ ਵਿਅਕਤੀ ਹੈ, ਏ ਨਾਮ ਦਾ, ਠੀਕ ਹੈ। ਉਹਨੇ ਕੋਈ ਮਰਡਰ ਕੀਤਾ ਸੀਗਾ, ਠੀਕ ਹੈ। ਮਰਡਰ ਕਰਨ ਤੋਂ ਬਾਅਦ ਜਿੰਨੀ ਉਹਨੂੰ ਸਜ਼ਾ ਹੋਈ, ਠੀਕ ਹੈ, ਉਹ ਉਹਦੇ ਵਿੱਚੋਂ ਮੰਨ ਲਓ ਉਹਨੇ ਚੌਦਾਂ ਸਾਲ ਦੀ ਸਜ਼ਾ ਉਹਨੇ ਕੱਟ ਲਈ ਸੀਗੀ, ਠੀਕ ਹੈ। ਅਦਾ ਮਤਲਬ ਕਿ ਜੇਲ੍ਹ ਵਿੱਚ ਕੀ ਹੋਇਆ, ਉਹਦੇ ਚੰਗੇ ਆਚਰਣ ਨੂੰ ਦੇਖਦੇ ਹੋਏ, ਮਤਲਬ ਚੌਦਾਂ ਸਾਲ ਵਿੱਚ ਉਹਨੇ ਕਿਸੇ ਤਰ੍ਹਾਂ ਦਾ ਵੀ ਕੋਈ ਗਲਤ ਕੰਮ ਨਹੀਂ ਕੀਤਾ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਚੌਦਾਂ ਸਾਲ ਜੇਲ੍ਹ ਉਹਨੇ ਕੀਤੀ, ਮਤਲਬ ਕਿ, ਠੀਕ ਹੈ। ਅਦਾਲਤ ਨੇ ਕੀ ਕੀਤਾ ਕਿ ਉਹਦੀ ਜਿਹੜੀ ਬਾਕੀ ਸਜ਼ਾ ਸੀ ਉਹਨੂੰ ਰਿਮਿਸ਼ਨ ਕਰ ਦਿੱਤਾ। ਰਿਮਿਸ਼ਨ ਦਾ ਮਤਲਬ ਹੁੰਦਾ ਹੈ ਕਿ ਸਜ਼ਾ ਜਿੰਨੀ ਬਾਕੀ ਰਹਿੰਦੀ ਸੀ, ਮੰਨ ਲਓ ਚੌਦਾਂ ਸਾਲ ਕੱਟ ਲਈ, ਚੌਦਾਂ ਸਾਲ ਤੋਂ ਬਾਅਦ ਜਿੰਨੀ ਉਹਦੀ ਹੋਰ ਸੀ, ਮੰਨ ਲਓ ਉਹਨੂੰ ਵੀਹ ਸਾਲ ਦੀ ਹੋਈ ਹੋਈ ਸੀ ਕੈਦ, ਠੀਕ ਹੈ, ਜਿਹੜੀ ਉਹਨੂੰ ਵੀਹ ਸਾਲ ਦੀ, ਜਿਹੜੀ ਛੇ ਸਾਲ ਦੀ ਉਹਦੀ ਕੈਦ ਰਹਿੰਦੀ ਸੀ, ਉਹਦੀ ਖਤਮ ਕਰਤੀ ਵੀ ਇਹਦੇ ਚੰਗੇ ਆਚਰਣ ਨੂੰ ਦੇਖਦੇ ਹੋਏ। ਜਦੋਂ ਇਹਦੀ ਸਜ਼ਾ ਖਤਮ ਕੀਤੀ ਕੋ ਅਦਾਲਤ ਨੇ, ਤਾਂ ਉਹਦੇ ਉਹਨੂੰ ਕੁਝ ਸ਼ਰਤਾਂ ਰੱਖਤੀਆਂ, ਠੀਕ ਹੈ। ਕੁਝ ਸ਼ਰਤਾਂ ਜਿਵੇਂ ਕਿ ਕੁ ਕਿਸੇ ਤਰ੍ਹਾਂ ਦੀ ਸ਼ਰਤਾਂ ਹੋ ਸਕਦੀਆਂ ਵੀ ਉਹ ਕੰਡੀਸ਼ਨ ਦੇ ਤੇ ਚੱਲਣਾ ਹੈ ਤਾਂ ਤੇਰੀ ਜਿਹੜੀ ਸਜ਼ਾ ਮਾਫੀ ਹੈ ਉਹ ਬਣੀ ਰਹੇਗੀ। ਇਹ ਜਿਹੜਾ ਤਾਂ ਆਪਣੇ B N S ਦੋ ਸੌ ਛਿਆਹਠ ਉਹ ਇਸੀ ਚੀਜ਼ ਨੂੰ ਕਹਿੰਦਾ ਕਿ ਸਜ਼ਾ ਤੋਂ ਮਾਫੀ, ਜਿਹੜੀ ਉਹਨੂੰ ਸਜ਼ਾ ਤੋਂ ਮਾਫੀ ਹੋਈ ਹੈ, ਉਹਦੇ ਲਈ ਜਿਹੜੀ ਉਹਦੀ ਸ਼ਰਤਾਂ ਤੀਆਂ ਰੱਖੀਆਂ ਵੀਆਂ, ਉਹ ਸ਼ਰਤਾਂ ਦੀਆਂ ਜਦੋਂ ਉਹ ਬੰਦਾ ਵਾਪਸ ਆ ਗਏ, ਵਾਪਸ ਆ ਕੇ ਇੱਕ ਮਹੀਨੇ ਬਾਅਦ ਜਾਂ ਕਹਿ ਲਓ ਛੇ ਮਹੀਨੇ ਬਾਅਦ ਉਹ ਜਿਹੜੀਆਂ ਉਹਨੇ ਸ਼ਰਤਾਂ ਦੀ ਖਿਲਾਫ ਵਰਜੀ ਕਰਤੀ, ਮਤਲਬ ਉਹ ਸ਼ਰਤਾਂ ਜਿਹੜੀਆਂ ਉਹਨੇ ਉਹਦੀ ਜਿਨ੍ਹਾਂ ਦੇ ਆਧਾਰ ਪਰ ਉਹਨੂੰ ਮਤਲਬ ਕਿ ਮਾਫੀ ਮਿਲੀ ਸੀ, ਉਹੀ ਉਹਦੇ ਖਿਲਾਫ ਚਲੇ ਗਿਆ, ਉਹਨੇ ਕੁਝ ਅਜਿਹਾ ਕਰਤਾ ਕਿ ਉਹ ਸ਼ਰਤਾਂ ਦੀ ਉਲੰਘਣਾ ਕਰਤੀ ਉਹਨੇ, ਠੀਕ ਹੈ। ਇਹ ਕਹਿ ਸਕਦੇ ਆਪਾਂ ਸ਼ਰਤਾਂ ਦੀ ਉਲੰਘਣਾ ਕਰਤੀ। ਫਿਰ ਉਹਦੇ ਉੱਤੇ ਜਿਹੜੀ ਧਾਰਾ ਦੁਬਾਰਾ ਫਿਰ ਲੱਗੇਗੀ B N S ਦੋ ਸੌ ਛਿਆਹਠ। ਜਦੋਂ B N S ਦੋ ਸੌ ਛਿਆਹਠ ਲੱਗ ਗਈ ਤਾਂ ਫਿਰ ਇਹ ਕੀ ਕਹਿੰਦੀ ਹੈ ਕਿ ਸਜ਼ਾ ਜ ਦੁਬਾਰਾ ਜਿਹੜੀ ਮੂਲ ਦੰਡ ਹੁਕਮ ਦੀ ਸਜ਼ਾ, ਮੰਨ ਲਓ ਉਹਨੂੰ ਚੌਦਾਂ ਸਾਲ ਦੀ ਸਜ਼ਾ ਕੱਟ ਲਈ ਸੀ, ਉਸ ਤੋਂ ਬਾਅਦ ਉਹਦੀ ਛੇ ਸਾਲ ਦੀ ਮਾਫ ਹੋਈ ਤੀ, ਠੀਕ ਹੈ। ਮਤਲਬ ਜਿਹੜੀ ਛੇ ਸਾਲ ਦੀ ਰਹਿ ਗਈ ਸਜ਼ਾ, ਜ ਉਹ ਜਿਹੜੀ ਸਜ਼ਾ ਉਹਨੂੰ ਉਹ ਬਾਕੀ ਸਜ਼ਾ ਜਿਹੜੀ ਉਹਨੂੰ ਕੱਟਣੀ ਪਏਗੀ ਹੁਣ, ਠੀਕ ਹੈ। ਜਦੋਂ B N S ਦੋ ਸੌ ਛਿਆਹਠ ਲੱਗ ਗਈ ਕਿ ਉਹਨੂੰ ਸਜ਼ਾ ਤੋਂ ਮਾਫੀ ਮਿਲੀ ਤੀ, ਪਰੰਤੂ ਉਹਨੇ ਸ਼ਰਤਾਂ ਦੀ ਉਲੰਘਣਾ ਕਰੀ ਹੈ, ਠੀਕ ਹੈ, ਤਾਂ ਕਰਕੇ ਜਿਹੜੀ ਜਿੰਨੀ ਸਜ਼ਾ ਉਹਦੀ ਰਹਿੰਦੀ ਸੀ ਉਹਨੂੰ ਹੁਣ ਦੁਬਾਰੇ ਕੱਟਣੀ ਪਵੇਗੀ, ਠੀਕ ਹੈ। ਅਦਾਲਤ ਕਿਹੜੀ ਵੱਲੋਂ ਸੁਣਿਆ ਜਾਵੇਗਾ ਇਹ? ਅਦਾਲਤ ਇਹ ਉਸੀ ਵੱਲੋਂ ਸੁਣਿਆ ਜਾਵੇਗਾ ਜਿਹਦੇ ਵੱਲੋਂ ਮੂਲ ਰੂਪ ਵਿੱਚ ਜਦੋਂ ਚੌਦਾਂ ਸਾਲ ਦੀ ਉਹਨੂੰ ਸਜ਼ਾ, ਮਤਲਬ ਕਿ ਚੌਦਾਂ ਸਾਲ ਦੀ ਸਜ਼ਾ ਕੱਟੀ ਉਹਨੇ ਜਿਹੜੀ, ਉਹ ਅਦਾਲਤ ਵੱਲੋਂ ਹੀ ਜਿਹੜਾ ਫੈਸਲਾ ਹੋਇਆ ਸੀਗਾ, ਉਸੇ ਅਦਾਲਤ ਵਿੱਚ ਹੁਣ ਜਿਹੜੀ B N S ਦੋ ਸੌ ਛਿਆਹਠ ਹੈ ਜਿਹੜੀ ਉਹ ਵੀ ਸੁਣੀ ਜਾਵੇਗੀ, ਠੀਕ ਹੈ। ਅੱਗੇ ਦੇਖ ਲਓ, ਇਹ ਜਿਹੜਾ ਪੁਲਿਸ ਦੇ ਹੱਥ ਪਾਉਣ ਯੋਗ ਹੈਗੀ ਹੈ, ਗੈਰ ਜ਼ਮਾਨਤੀ ਹੈ, ਠੀਕ ਹੈ, B N S ਦੋ ਸੌ ਛਿਆਹਠ, ਠੀਕ ਹੈ। ਇਹ ਚੀਜ਼ ਹੈ, ਮਤਲਬ ਕਿਸੇ ਵਿਅਕਤੀ ਦੀ ਕੋਈ ਸਜ਼ਾ ਤੋਂ ਰਿਮਿਸ਼ਨ ਹੋਈ ਹੈ, ਉਹਨੇ ਉਸੀ ਜਿਹੜੀ ਸ਼ਰਤਾਂ 'ਤੇ ਉਹਦੀ ਰਿਮਿਸ਼ਨ ਹੋਈ ਸੀ ਉਹ ਸ਼ਰਤਾਂ ਦੀ ਉਹਨੇ ਉਲੰਘਣਾ ਕੀਤੀ, ਤਾਂ ਕਰਕੇ ਦੁਬਾਰਾ ਉਹ 'ਤੇ B N S ਦੋ ਸੌ ਛਿਆਹਠ ਲੱਗੇਗੀ ਅਤੇ ਜਿਹੜੀ ਰਹਿੰਦੀ ਹੁਣ ਸਜ਼ਾ ਤੀ ਉਹਨੂੰ ਦੁਬਾਰਾ ਫਿਰ ਕੋ ਮਤਲਬ ਕਿ ਜੇਲ੍ਹ ਵਿੱਚ ਜਾ ਕੇ ਕੱਟਣੀ ਪਵੇਗੀ, ਠੀਕ ਹੈ। ਇਹ BNS ਦੋ ਸੌ ਛਿਆਹਠ ਹੈ, ਪਹਿਲੀ ਵਾਰ ਕਰ ਰਹੇ ਹਾਂ ਤੁਸੀਂ, ਇਸ ਕਰਕੇ ਧਿਆਨ ਨਾਲ ਕਰ ਲਿਓ ਇਹਨੂੰ, ਇਹ ਪੇਪਰ 'ਚ ਆ ਸਕਦਾ ਤੁਹਾਡੇ।